ਕਹਿੰਦੇ ਮਿੱਤਰਾਂ ਦੀ ਚੜ੍ਹਤ ਤੋਂ ਜੇ ਮੱਚੂ ਕਾਲਜਾ, ਦੋ ਕੈਪਸੂਲ ਲੈ ਲਈਂ ਤੇਜ਼ਾਬ ਦੇ। ਮਿੱਤਰੋ, ਸੁਨਾਮ ਤੋਂ ਆਪਾਂ ਜਦੋਂ ਸੇਰੋਂ ਨੂੰ ਚੱਲਦੇ ਹਾਂ, ਇਹ ਰੋਡ ਉਹ ਆ ਮਣੀ ਦੇ ਪਿੰਡ ਨੂੰ ਜਾਂਦਾ ਸੇਰੋਂ ਵਾਲੇ ਦੇ, ਜਿਹਨੇ ਲਵ ਹੀਰੇ ਨੂੰ ਗਾਣਾ ਲਿਖ ਕੇ ਦਿੱਤਾ ਸੀ ਦੋ ਕੈਪਸੂਲ। ਮਿੱਤਰੋ, ਹੁਣ ਗੱਲਬਾਤ ਕਰਦੇ ਹਾਂ ਆਪਾਂ ਦਰਖਤਾਂ ਬਾਰੇ। ਇੰਨੇ ਦਰਖਤ ਬਈ ਮੈਂ ਕਿਤੇ ਨਹੀਂ ਦੇਖੇ ਹੈਗੇ ਜਿੰਨੇ ਇਹ ਰੋਡ ਦੇ ਉੱਪਰ ਲੱਗੇ ਹੋਏ ਨੇ। ਵੱਡੀ ਗੱਲ, ਇਹਦੇ ਉੱਪਰ ਨਾ ਫਲਾਂ ਵਾਲੇ ਬੂਟੇ ਲੱਗੇ ਹੋਏ ਨੇ, ਜਾਮਣਾਂ ਦੇ। ਬਈ ਤੁਹਾਨੂੰ ਪਤਾ ਜਾਮਣਾਂ ਦੀ ਰੁੱਤ ਆ ਨਾ, ਘੱਟੋ ਘੱਟ 100-150 ਜਾਮਣ ਲੱਗੀ ਹੋਈ ਆ ਬਈ। ਮੈਂ ਗੱਡੀ ਰੋਕ ਕੇ ਤੁਹਾਨੂੰ ਕਲੈਪ ਕਰਕੇ, ਜ਼ੂਮ ਕਰਕੇ ਦਿਖਾਊਂਗਾ। ਇਹ ਸੜਕ 'ਤੇ ਜਾਮਣਾਂ ਹੀ ਜਾਮਣਾਂ ਲੱਗੀਆਂ ਹੋਈਆਂ ਨੇ। ਅਤੇ ਬਾਕੀ ਬਾਈ ਜਾਮਣਾਂ ਜ਼ਰੂਰ ਲਾ ਲਿਆ ਕਰੋ ਖੇਤ ਵੀ ਆਪਣੀਆਂ ਰੋਡਾਂ ਰੂਡਾਂ 'ਤੇ। ਬਾਕੀ ਆਹ ਦੇਖੋ ਬਾਈ, ਜਮੀ ਕਿਸੇ ਦੀ ਸੜਕ ਸੁੜਕ ਨਹੀਂ ਵੱਢੀ ਹੋਈ, ਨਹੀਂ ਲੋਕ ਸੜਕਾਂ 'ਤੇ ਆਏ ਪਏ ਨੇ, ਦਰਖਤ ਫੂਕ ਕੇ ਰੱਖ ਦਿੰਦੇ ਹਨਾ। ਬਾਕੀ ਤੁਹਾਨੂੰ ਲੌਂਗੋਵਾਲ ਤੱਕ ਵੀਡੀਓ ਦਿਖਾਊਂ, ਨਾਲ ਜੁੜੇ ਰਹੋ। ਇਹ ਕਹਿੰਦੇ ਮਣੀ ਸੇਰੋਂ ਦੇ ਪਿੰਡ ਨੂੰ ਜਾਂਦਾ ਇਹ ਸੇਰੋਂ ਵਾਲਾ ਰੋਡ ਆ ਇਹ ਬਈ। ਸੁਨਾਮ ਤੋਂ ਜਦੋਂ ਆਪਾਂ ਸੇਰੋਂ ਤੋਂ ਲੌਂਗੋਵਾਲ ਨੂੰ ਜਾਂਦੇ ਹਾਂ, ਫਤਿਹ ਦਾ ਚੌਂਕ ਆ ਗਿਆ, ਜਿੱਥੇ ਫਤਿਹ ਵੀਰ ਪੈਪ ਦੇ ਵਿੱਚ ਡਿੱਗ ਪਿਆ ਸੀ, ਉਹ ਚੌਂਕ ਆ ਗਿਆ। ਹੁਣ ਤੁਸੀਂ ਦੋਨੇ ਸਾਈਡ ਦੇਖੋ, ਦਰਖਤ ਹੀ ਦਰਖਤ ਲੱਗੇ ਹੋਏ ਨੇ। ਉਹ ਉਹਦਾ ਘਰ ਸੀ ਫਤਿਹ ਵੀਰ ਦਾ। ਅਤੇ ਤੁਸੀਂ ਗੌਰ ਕਰੋ ਬਈ ਦਰਖਤਾਂ 'ਚ ਕਿੰਨੇ ਦਰਖਤ ਲੱਗੇ ਹੋਏ ਨੇ। ਬਾਕੀ ਆਹ ਸਲੂਟ ਆ ਜਿਨ੍ਹਾਂ ਦੇ ਵਾਹਨ ਨੇੜੇ ਲੱਗਦੇ ਨੇ, ਕਿਸੇ ਨੇ ਦਰਖਤ ਨਹੀਂ ਮਚਾਇਆ, ਕਿਸੇ ਨੇ ਸੜਕ ਨਹੀਂ ਵੱਢੀ ਹੈਗੀ, ਪੂਰਾ ਵਧੀਆ ਰੋਡ ਆ ਬਈ ਇਹ। ਬਾਕੀ ਧੰਨਵਾਦ, ਜਿਉਂਦੇ ਵਸਦੇ ਰਹਿਣ ਕਿਸਾਨ ਭਰਾ ਜਿਹੜੇ ਪਹੀਆਂ ਨਹੀਂ ਵੱਢਦੇ ਹੈਗੇ। ਬਾਕੀ ਤੁਹਾਨੂੰ ਪਤਾ ਨਾ 100 'ਤੇ ਚੱਲਦੀ ਹੈ ਗੱਡੀ, ਦੋਨੇ ਪਾਸੋਂ ਤੁਹਾਨੂੰ ਮੈਂ ਸਾਈਡਾਂ ਦਿਖਾਈ ਜਾਂਦਾ, ਦਰਖਤ ਹੀ ਦਰਖਤ ਨੇ। ਇਹ ਪਿੰਡ ਆ ਗਿਆ ਮਣੀ ਦਾ, ਸੇਰੋਂ ਪਿੰਡ, ਦੋ ਕੈਪਸੂਲ ਲਈ ਤੇਜ਼ਾਬ ਦੇ। ਅਤੇ ਬਾਈ ਦਾ ਜਿਹੜਾ ਗਾਣਾ ਲਿਖਿਆ ਲਵ ਹੀਰੇ ਨੂੰ ਦਿੱਤਾ ਸੀ, ਉਹਦਾ ਪਿੰਡ ਆ ਗਿਆ। ਪਿੰਡ ਦੇ ਵਿੱਚ ਵੀ ਬੂਟੇ ਬਹੁਤ ਲੱਗੇ ਹੋਏ ਨੇ। ਬਾਕੀ ਸਾਰੇ ਭਰਾਵਾਂ ਨੂੰ ਬੇਨਤੀ ਆ, ਰੁੱਖ ਲਗਾਓ, ਵਾਤਾਵਰਨ ਬਚਾਓ, ਕਿਉਂ ਅੱਜ ਕੱਲ੍ਹ ਹੁਣ ਮੀਂਹ ਪੈਣ ਲੱਗ ਗਏ, ਮੀਂਹ ਦੇ ਵਿੱਚ ਬੂਟੇ ਚੱਲ ਪੈਣੇ, ਬੂਟੇ ਜ਼ਰੂਰ ਲਵਾਇਆ ਕਰੋ, ਠੀਕ ਆ ਮਿੱਤਰੋ। ਬਾਕੀ ਤੁਸੀਂ ਵੀਡੀਓ 'ਤੇ ਬਣੇ ਰਹੋ, ਤੁਹਾਨੂੰ ਹੋਰ ਵੀ ਗੱਲਬਾਤ ਸੁਣਾਊਂਗਾ। ਅਤੇ ਬਾਕੀ ਗੱਲ, ਜਿਹੜੇ ਬਾਈ ਦਰਖਤ ਅੱਗ ਲਾ ਕੇ ਫੂਕ ਕੇ ਆਉਂਦੇ ਨੇ, ਇਹੋ ਜਿਹੇ ਬੰਦਿਆਂ ਨੂੰ ਲਾਹਨਤਾਂ ਪਾਇਆ ਕਰੋ ਵੀ ਤੁਸੀਂ ਦੇਖੋ ਯਾਰ ਵੀ ਸੇਰੋਂ ਤੋਂ ਲੈ ਕੇ ਲੌਂਗੋਵਾਲ ਤੱਕ ਕਿੰਨੇ ਦਰਖਤ ਨੇ ਨਾ। ਇਹ ਪਿੰਡ ਆ ਗਿਆ ਸੇਰੋਂ ਅਤੇ ਹੁਣ ਅੱਡਾ ਆ ਗਿਆ, ਅੱਡੇ ਤੋਂ ਆਪਾਂ ਜਦੋਂ ਲੌਂਗੋਵਾਲ ਨੂੰ ਮੁੜਾਂਗੇ, ਤੁਹਾਨੂੰ ਇਹ ਰੋਡ 'ਤੇ ਵੀ ਦਰਖਤ ਦਿਖਾਵਾਂਗੇ, ਦਰਖਤ ਹੀ ਦਰਖਤ ਨੇ ਬਾਈ। ਬਾਕੀ ਬਾਈ ਦਰਖਤ ਨਾ ਫੂਕਿਆ ਕਰੋ, ਅੱਗ ਲਾਉਣ ਵੇਲੇ ਮਾੜਾ ਜਿਹਾ ਬਚਾਅ ਕਰ ਲਿਆ ਕਰੋ। ਰੋਡ ਲਵੇ ਇਹ ਨਾ ਕਿਹਾ ਕਰੋ ਵੀ ਸਰਕਾਰੀ ਦਰਖਤ ਨੇ, ਮੱਚ ਗਏ ਮੱਚ ਗਏ। ਬਾਈ ਇਹਨਾਂ ਬਿਨਾਂ ਕੁਛ ਵੀ ਨਹੀਂ ਹੈਗਾ ਹੈ ਨਾ। ਅਤੇ ਬਾਕੀ ਤੁਸੀਂ ਦੋਨੇ ਸਾਈਡਾਂ 'ਤੇ ਦੇਖੋ, ਆਪਾਂ ਇਹ ਨਹੀਂ ਹੈਗਾ ਵੀ ਇੱਕ ਸਾਈਡ ਦਿਖਾਤੀ, ਇੱਕ ਸਾਈਡ ਨਹੀਂ ਦਿਖਾਈ, ਜਿੱਥੇ ਹੈ ਹੀ ਨਹੀਂ ਉਹ ਵੀ ਤੁਹਾਨੂੰ ਵਿੱਚ ਦਿਖ ਰਿਹਾ ਹੈ ਨਾ। ਪਰ ਬੂਟੇ ਬਾਈ ਬਹੁਤ ਲੱਗੇ ਹੋਏ, ਬਹੁਤ ਦਰਖਤ ਖਾਨਾ ਲੱਗਿਆ ਹੋਇਆ ਉਹ 'ਤੇ ਸੜਕ ਦੇ ਉੱਪਰ। ਬਾਕੀ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਲਾਉਣੇ ਚਾਹੀਦੇ ਨੇ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਦਾਂ ਲੱਗੀ ਵੀਡੀਓ, ਵੀ ਆਪਣੇ ਪਿੰਡ ਦਾ ਵੀ ਰਾਏ ਕਰਕੇ ਦੱਸੋ ਜਿਹਦੇ ਇੰਨੇ ਦਰਖਤ ਉਹ 'ਤੇ ਲੱਗੇ ਹੋਏ ਨੇ। ਆਪਾਂ ਵੀਡੀਓ ਜ਼ਰੂਰ ਕਰਾਂਗੇ, ਕਮੈਂਟ ਕਰ ਦਿਓ ਵੀਡੀਓ 'ਤੇ, ਅਤੇ ਵੀਡੀਓ ਕਿੱਦਾਂ ਲੱਗੀ ਜ਼ਰੂਰ ਦੱਸਿਓ। ਅਤੇ ਬਾਕੀ ਦੋਨੇ ਪਾਸੇ ਦੇਖੋ ਕਿੰਨੇ ਬੂਟੇ ਲੱਗੇ ਹੋਏ ਨੇ। ਅੱਜ ਤੱਕ ਇੰਨੇ ਬੂਟੇ ਮੈਂ ਕਿਸੇ ਰੋਡ 'ਤੇ ਨਹੀਂ ਦੇਖੇ ਹੈਗੇ ਜਿੰਨੇ ਇਹ ਲੱਗੇ ਹੋਏ ਨੇ। ਮੈਂ ਸੁਨਾਮ ਤੋਂ ਲੱਗਿਆ ਲੌਂਗੋਵਾਲ ਤੱਕ ਵੀਡੀਓ ਬਣਾਈ ਹੋਈ ਆ, ਦੋਨੇ ਸਾਈਡਾਂ ਤੁਹਾਨੂੰ ਪ੍ਰੋਪਰ ਦਿਖਾ ਰਿਹਾ। ਅਤੇ ਬਹੁਤ ਵਧੀਆ ਦਰਖਤ ਲੱਗੇ ਹੋਏ ਨੇ ਅਤੇ ਲਾਉਣੇ ਵੀ ਚਾਹੀਦੇ ਨੇ। ਰੁੱਖ ਲਗਾਓ, ਕਹਿੰਦੇ ਵਾਤਾਵਰਨ ਬਚਾਓ, ਠੀਕ ਆ ਮਿੱਤਰੋ। ਹੁਣ ਬੀੜਾਂ ਦੇ ਵਿੱਚ ਤੁਹਾਨੂੰ ਪਤਾ ਦਰਖਤ ਮਿਲਣ ਲੱਗ ਗਏ, ਜ਼ਰੂਰ ਲਾਇਆ ਕਰੋ ਆਪਣੇ ਜਨਮ ਦਿਨ 'ਤੇ ਜਾਂ ਆਪਣੇ ਦਾਦੇ ਦੀ ਡੈਥ ਹੋ ਜਾਂਦੀ ਜਦੋਂ, ਉਹਨਾਂ ਦੇ ਬਰੋਟੇ ਜ਼ਰੂਰ ਲਾ ਦਿਆ ਕਰੋ। ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ। ਧੰਨਵਾਦ, ਜਿਉਂਦੇ ਵਸਦੇ, ਲਵ you.